ਸਬਜ਼ੀ ਬਣਾਉਣਾ ਪਏ ਜੇ?
ਹਾਂਜੀ, ਸ਼ਾਮ ਪੈ ਚੱਲੀ ਆ ਤੇ ਮੇਰਾ ਇਰਾਦਾ ਸੀ ਵੀ ਕੱਟ ਕੇ ਰੱਖ ਲੈਣੀ ਆ ਤੇ ਇੱਕ ਪਾਸੇ ਫੁਲਕੇ ਲਾ ਲੂੰਗੀ, ਦੂਜੇ ਪਾਸੇ ਤੜਕਾ ਲਾ ਲੂੰਗੀ।
ਆ ਚਲੋ ਚੰਗਾ, ਲੋਏ ਲੋਏ ਹੋ ਜੂ ਕੰਮ ਸਾਰਾ।
ਹਾਂਜੀ ਹਾਂਜੀ।
ਮੈਂ ਕਹਿਣ ਡਿਆ।
ਹਾਂਜੀ।
ਤੇ ਕੀਤਾ ਹੀ ਫੋਨ ਉੱਥੇ ਫਿਰ?
ਨਹੀਂ, ਮੈਂ ਨਹੀਂ ਕੀਤਾ। ਮੈਨੂੰ ਨਾ ਕੰਮ ਕੁੰਮ ਲੱਗੀ ਰਹੀ ਤੇ ਮੇਰੇ ਦਿਮਾਗ ਚੋਂ ਨਿਕਲ ਗਿਆ ਫਿਰ।
ਹੈਂ? ਤੇ ਕਰਨਾ ਸੀ ਨਾ, ਤੈਨੂੰ ਕਹਿ ਕੇ ਵੀ ਗਿਆ।
ਚਲ ਕੋਈ ਨਹੀਂ, ਕਰ ਲੈਣੀ ਆ।
ਹੈਂ?
ਕਰ ਲੈਣੀ ਆ।
ਆ ਲੈ ਫੋਨ।
ਹੁਣੇ ਕਰਾਂ?
ਹੁਣੇ ਕਰਦੇ ਕਿ।
ਲਿਆਓ ਫਿਰ, ਮੈਂ ਬਾਅਦ ਚ ਹੀ ਕੱਟਣੀ ਸਬਜ਼ੀ।
ਯਾਰ 2 ਮਿੰਟ ਬਾਅਦ ਕਰ ਲਈ। ਆਵਾਜ਼ ਸ਼ਾਇਦ ਲੈਵਲ ਕੀ ਕਹਿੰਦੇ ਉਹ?
ਕੋਈ ਨਹੀਂ ਕਰ, ਰਿੰਗ ਜਾਣ ਡਈ ਆ।
ਕੋਈ ਨੀ ਚੁੱਕਣਾ।
ਚੁੱਕਦੇ ਨਹੀਂ ਫੋਨ।
ਕੱਟ ਕੇ ਫੇਰ ਲਾ ਲਾ। ਹਾਂ, ਕਈ ਵੇਲੇ ਬੰਦਾ ਗਾਂਹ ਪਿਛਾਂਹ ਹੀ ਗਿਆ ਹੁੰਦਾ।
ਲਾ ਹੀ ਲੈਣੀ ਫੇਰ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਠੀਕ ਠਾਕ ਜੇ? ਹਾਂਜੀ ਹਾਂਜੀ। ਹਾਂਜੀ, ਵਧੀਆ ਵਧੀਆ। ਹਾਂਜੀ, ਤੇ ਉਹ ਭੈਣ ਜੀ ਮੈਂ ਫੋਨ ਕੀਤਾ ਸੀਗਾ ਵੀ ਮੁੜ ਕੇ ਤੁਸੀਂ ਤਰੀਕ ਤਰੂਕ ਬਾਰੇ ਕੁਛ ਦੱਸਿਆ ਹੀ ਨਹੀਂਗਾ। ਨਹੀਂ ਨਹੀਂ, ਆਪਣੇ ਨਿਆਣਿਆਂ ਦੀ ਕਿ। ਹਾਂਜੀ, ਤੁਸੀਂ ਉਦੋਂ ਕਹਿੰਦੇ ਸੀ ਨਾ ਵੀ ਵਿਆਹ ਛੇਤੀ ਕਰ ਲੈਣਾ ਵਾ, ਤੇ ਹੁਣ ਤੇ ਸੁੱਖ ਨਾਲ ਮੁੰਡੇ ਨੂੰ ਨੌਕਰੀ ਮਿਲ ਗਈ ਆ ਤੇ ਹੁਣ ਆਪਾਂ ਤੇ ਥੋੜ੍ਹੀਆਂ ਬਹੁਤੀਆਂ ਤਿਆਰੀਆਂ ਕਰ ਵੀ ਲਈਆਂ ਵਾ। ਹਾਂਜੀ, ਉਹ ਤੇ ਉਡੀਕ ਉਡੀਕ ਕੇ ਤੇ ਫਿਰ ਮੈਂ ਫੋਨ ਕੀਤਾ ਕਿ ਚੱਲ ਮੈਂ ਆਪ ਹੀ ਪੁੱਛ ਲੈਣੀ ਆ। ਅੱਛਾ, ਠੀਕ ਆ, ਠੀਕ ਆ ਭੈਣ ਜੀ, ਠੀਕ ਆ, ਠੀਕ ਆ। ਨਹੀਂ, ਭਾਜੀ ਹੁਣੀ ਆਉਂਦੇ ਫਿਰ ਕਰਕੇ ਸਲਾਹ ਤੁਹਾਨੂੰ ਫੋਨ ਕਰਿਓ। ਹਾਂਜੀ, ਉਡੀਕਣਾ ਜੇ ਮੈਂ ਤੁਹਾਡਾ ਫੋਨ। ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਮਨਜਿੰਦਰ।
ਹਾਂਜੀ।
ਆਹ ਤੇ ਗੱਲਾਂ ਹੀ ਬਦਲ ਗਈਆਂ ਉਹਨਾਂ ਦੀਆਂ।
ਕੀ ਕਹਿੰਦੀ ਗਾੜੀਓਂ?
ਕਹਿਣਾ ਕੀ ਆ, ਮੈਂ ਕੋਈ ਗੱਲ ਪੁੱਛਣੀ ਆ ਤੇ ਜਵਾਬ ਮੈਨੂੰ ਗਾੜੀਓਂ ਕੋਈ ਦੇ ਦਿੰਦੀ ਆ।
ਹੈਂ? ਹੈਂ?
ਤੇ ਮੈਨੂੰ ਤੇ ਲੱਗਦਾ ਇਹਦੀ ਨੀਤ ਨਹੀਂ ਮਾੜੀ ਹੁੰਦੀ ਜਾਣ ਡਈ ਹੁਣ।
ਪਤਾ ਨਹੀਂ, ਗੱਲ ਤੇ ਤੇਰੇ ਨਾਲ ਹੀ ਹੋਈ ਹੈ ਭੈਣ ਜੀ ਦੀ।
ਮੈਂ ਤਾਂ ਸਮਝ ਨਹੀਂ ਆਉਂਦੀ, ਮੈਂ ਪੁੱਛਣ ਡਈ ਆ ਵੀ ਤਰੀਕ ਰੱਖੀਏ, ਇਹ ਕਾਹਦੀ ਤਰੀਕ?
ਹੈਂ?
ਜਿੱਦਾਂ ਬੰਦਾ ਅਣਜਾਣ ਗੱਲਾਂ ਕਰਦਾ, ਇਦਾਂ ਦੀਆਂ ਗੱਲਾਂ ਕਰਦੀ ਮੇਰੇ ਨਾਲ ਗਾੜੀਓਂ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਮੈਨੂੰ ਤੇ ਨਾ ਟੈਨਸ਼ਨ ਜਿਹੀ ਪੈ ਗਈ ਆ, ਇਦਾਂ ਹੋਣਾ ਨਹੀਂ ਚਾਹੀਦਾ। ਮੁੰਡੇ ਨੂੰ ਨੌਕਰੀ ਮਿਲ ਗਈ ਇਹਨਾਂ ਦੇ ਨੂੰ, ਤੇ ਮੈਨੂੰ ਤੇ ਲੱਗਦਾ ਅੱਖਾਂ ਹੀ ਬਦਲ ਗਈਆਂ ਹੁਣ ਇਹਨਾਂ ਦੀਆਂ।
ਲੱਗਦਾ ਤੇ ਮੈਨੂੰ ਵੀ ਇਸ ਤਰ੍ਹਾਂ ਜਿਵੇਂ ਉਹਨਾਂ ਗੱਲ ਸਵਾਦ ਨਾਲ ਕੀਤੀ ਗਾੜੀਓਂ ਤੇ।
ਹੈਂ?
ਗੱਲ ਇੱਕ ਨਹੀਂ ਜੇ ਚੰਗੀ ਕੀਤੀ।
ਹੈਂ?
ਤੇ ਕੋਈ ਗੱਲ ਨਹੀਂ, ਕਾਹਲੀ ਕਾਹਦੀ ਪਈ ਆ।
ਅੱਛਾ।
ਆਉਂਦਾ ਆ ਤਾਂ ਡੈਡੀ ਤੇ ਮੈਂ ਕਰਕੇ ਸਲਾਹ ਫਿਰ ਦੱਸੂਗੀ।
ਠੀਕ ਹੈ, ਠੀਕ ਹੈ, ਠੀਕ।
ਜਿੱਦਾਂ ਬੰਦਾ ਉੱਤੋਂ ਉੱਤੋਂ ਕਰਦਾ ਵਾ। ਮੈਨੂੰ ਕਿਹੜੀ ਸਮਝ ਨਹੀਂ ਆਉਂਦੀ, ਮੇਰੀ ਵੀ ਹੁਣ ਏਡੀ ਉਮਰ ਹੋ ਗਈ ਆ, ਮੈਂ ਕਿਹੜਾ ਸਮਝ ਨਹੀਂ ਸਕਦੀ ਗੱਲ ਨੂੰ।
ਓਏ ਅੱਜ ਕੱਲ੍ਹ ਨਿਆਣਾ ਕਿਹੜਾ ਵਾ ਜੀਵਨ।
ਉਹੋ ਤੇ ਗੱਲ ਵਾ।
ਹੈਂ?
ਪਰ ਇੱਕ ਗੱਲ ਜੇ, ਕੁੜੀ ਦੇ ਕੰਨਾਂ ਤੱਕ ਗੱਲ ਨਾ ਜਾਵੇ।
ਹਾਂ। ਉਹ ਨਾ ਨਾ, ਹਾਂ ਤੇ ਗੱਲ ਨਹੀਂ ਕਹਿਣ ਨੇ ਫੋਨ ਵੀ ਉੱਥੇ ਕੀਤਾ ਕਿ ਨਹੀਂ ਕੀਤਾ।
ਪਤਾ ਕੀ ਆ?
ਆਹੋ।
ਬੱਚੇ ਦਾ ਮਨ ਟੁੱਟ ਜਾਂਦਾ ਏਦਾਂ।
ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਚੱਲ ਕੋਈ ਨਹੀਂ, ਥੋੜੇ ਕੁ ਦਿਨ ਵੇਖ ਲੈਨੇ ਆ ਵੀ ਕੀ ਕਰਦੇ ਆ, ਨਹੀਂ ਤੇ ਫਿਰ ਉਹਨਾਂ ਦੇ ਘਰ ਜਾਵਾਂਗੇ। ਠੀਕ ਆ ਨਾ?
ਫਿਰ ਤੇ ਜਾਣਾ ਹੀ ਪੈਣਾ ਵਾ।
ਆਹੋ, ਇਹ ਗੁੱਡੇ ਗੁੱਡੀਆਂ ਦਾ ਖੇਡ ਥੋੜੀ ਆ, ਜਦੋਂ ਜੀ ਕੀਤਾ ਕਰ ਲਿਆ ਤੇ ਜਦੋਂ ਜੀ ਕੀਤਾ ਛੱਡਤਾ।
ਛੱਡਤਾ, ਵਾਕਿਆ ਸਹੀ ਗੱਲ।
ਆਹੋ, ਕੋਈ ਗੱਲ ਨਹੀਂ। ਚੱਲ ਮੈਂ ਕੱਟ ਲਾਂ ਸਬਜ਼ੀ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਕੁੜੀ ਨੂੰ ਨਾ ਪਤਾ ਲੱਗੇ।
ਉਹ ਨਾ ਨਾ, ਤੂੰ ਵੀ ਨਾ ਨਾਂ ਲਈ ਅੱਗੇ ਕਿਤੇ, ਹੈਂ?
ਚਲੋ ਠੀਕ ਆ।
ਆਹੋ, ਚਲ ਠੀਕ ਆ ਫਿਰ।
ਹਾਏ ਹਾਏ, ਇਹਨਾਂ ਨੂੰ ਤੇ ਮੈਂ ਇਹ ਗੱਲ ਕਹਿ ਤੀ ਆ ਤੇ ਪਰ ਮੈਨੂੰ ਹੁਣ ਚੈਨ ਨਹੀਂ ਆਉਣਾ। ਹੁਣ ਮੈਂ ਕਰਾਂ ਤੇ ਕਰਾਂ ਕੀ? ਕਿਹਨੂੰ ਫੋਨ ਕਰਕੇ ਪੁੱਛਾਂ ਹੁਣ, ਕਿਹਦੇ ਨਾਲ ਗੱਲ ਕਰਾਂ ਮੈਂ? ਨਾ ਮੈਂ ਕੁੜੀ ਨਾਲ ਗੱਲ ਕਰਨ ਜੋਗੀ, ਨਾ ਕਿਸੇ ਕੰਮ 'ਚ ਮਨ ਲੱਗਣਾ ਹੁਣ ਮੇਰਾ। ਚੱਲ ਕੋਈ ਨਹੀਂ, ਆਪੇ ਰੱਬ ਠੀਕ ਹੀ ਕਰੂਗਾ ਸਾਰਾ ਕੁਛ।
ਮੰਮੀ।
ਹਾਂ ਪੁੱਤ।
ਜਿਹੜਾ ਤੁਹਾਨੂੰ ਉਦੋਂ ਕੰਮ ਕਿਹਾ ਸੀ, ਉਹਨਾਂ ਨੂੰ ਫੋਨ ਫਾਨ ਕੀਤਾ ਜੇ ਕਿ ਨਹੀਂ?
ਪੁੱਤ, ਤੈਨੂੰ ਮੈਂ ਇੱਕ ਗੱਲ ਦੱਸਾਂ, ਫੋਨ ਤੇ ਨਹੀਂ ਮੈਂ ਲਾਇਆ, ਤੇ ਸਗੋਂ ਤੇਰੀ ਜਿਹੜੀ ਸੱਸ ਸੀ ਨਾ, ਉਹਦਾ ਆਪ ਹੀ ਫੋਨ ਆ ਗਿਆ।
ਉਹ ਮੰਮੀ, ਸੱਸ ਸੂਸ ਮੇਰੀ ਕਾਹਦੀ ਜੇ?
ਦੱਸ ਹਾਂ, ਹੁਣ ਜਿਹੜਾ ਰਿਸ਼ਤਾ ਉਹ ਮੈਂ ਛੇਤੀ ਨਾਲ ਕਿੱਦਾਂ ਗੋਂਗਲੂਆਂ ਤੋਂ ਮਿੱਟੀ ਝਾੜ ਛੱਡਾਂ, ਕਿਸ ਤਰੀਕੇ ਨਾਲ ਹੀ ਗੱਲ ਬਣਨੀ ਆ।
ਕਿਹਾ ਕੀ ਜੇ ਹੁਣ?
ਗੱਲਾਂ ਕਰਦੀ ਵਿਆਹ ਵਿਊਹ ਵਾਸਤੇ, ਤੇ ਮੈਂ ਜਿੱਦਾਂ ਵੀ ਐਡੀ ਉਹਦੀ ਪਰਵਾਹ ਜੀ ਨਹੀਂ ਕੀਤੀ ਹੈਗੀ, ਮੈਂ ਹੂੰ ਹੂੰ ਅੱਗੋਂ ਕਰੀ ਗਈ, ਮੈਂ ਖੁੱਲ ਕੇ ਗੱਲ ਹੀ ਨਹੀਂ ਕੀਤੀ ਹੈਗੀ। ਜੇ ਤਾਂ ਇਹ ਸਿਆਣੀ ਤੇ ਆਪੇ ਸਮਝ ਜੇਗੀ।
ਮੰਮੀ, ਜੇ ਫੋਨ ਆਏ ਤੇ ਸਿੱਧੀ ਨਾ ਕਰਨੀ ਸੀ ਨਾ।
ਨਾ ਮੈਂ ਕਿੱਦਾਂ ਕਰੇ, ਪਿਓ ਤੇ ਤੇਰਾ ਸਿਰ ਦੇ ਵਾਲਾਂ ਨੂੰ ਪੈਣ ਡਿਆ।
ਓਏ ਡੈਡੀ ਦੇ ਤੇ ਇਦਾਂ ਦੇ ਕੰਮ ਨੇ, ਨਾਲੇ ਕਿੱਡੀ ਕੁ ਰਿਸ਼ਤੇਦਾਰੀ ਉਹਨਾਂ ਨਾਲ ਸਾਡੀ, ਨਾ ਉਹ ਵਿੱਚ ਵਿਚੋਲਾ ਵਾ, ਉਹ ਕਿਤੇ ਪਿੰਡ ਸਾਡਾ ਕਿਤੇ ਆ, ਤੁਸੀਂ ਸਿੱਧੀ ਨਾ ਕਰ ਦਿਓ।
ਤੇ ਜੇ ਘਰ 'ਚ ਲੜਾਈ ਪੈ ਗਈ ਤੇ?
ਕਾਹਦੀ ਘਰ 'ਚ ਲੜਾਈ ਪੈ ਜਾਣੀ ਹੈ?
ਤੈਨੂੰ ਪਤਾ ਤਾਂ ਹੈ ਤੇਰੇ ਪਿਓ ਦੇ ਸੁਭਾਅ ਦਾ।
ਓਏ ਐਵੇਂ ਨਾ ਉਹਨਾਂ ਦੀ ਇੰਨੀ ਪਰਵਾਹ ਕਰੋ। ਜਦੋਂ ਮੈਂ ਆਖਣ ਡਿਆ ਵੀ ਨਹੀਂ ਕਰਨਾ ਤੇ ਉਹ ਧੱਕੇ ਨਾਲ ਕਰਵਾ ਦੇਣਗੇ ਉੱਥੇ ਭਲਾ।
ਚੱਲ ਕੋਈ ਨਹੀਂ, ਵੇਖਾਂਗੀ ਲਾ ਕੇ, ਕੀ ਪਤਾ ਉਹਦਾ ਆਪਣਾ ਹੀ ਆ ਜੇ। ਹੁਣ ਉਹਨੂੰ ਵੀ ਬੜੀ ਲਿੱਲ ਚੜ੍ਹੀ ਆ ਵੀ ਮੁੰਡਾ ਹੁਣ ਨੌਕਰੀ ਤੇ ਲੱਗ ਗਿਆ ਵਾ, ਚਾਰ ਪੈਸੇ ਕਮਾਉਂਦਾ ਤੇ ਛੇਤੀ ਛੇਤੀ ਹੁਣ ਵਿਆਹ ਕਰ ਦਈਏ।
ਆਹੋ, ਇਹ ਕੰਮ ਤੇ ਨਹੀਂ ਹੋਣਾ ਹੈਗਾ।
ਚੱਲ ਕੋਈ ਨਹੀਂ, ਮੈਂ ਕਰਕੇ ਵੇਹਨੀ ਆ ਗੱਲ।
ਉਦੋਂ ਨਾ ਤੁਸੀਂ ਐਵੇਂ ਜਾਣ ਕੇ ਛੇਤੀ ਕੀਤੀ ਐ ਇੰਨੀ।
ਵੇ ਛੇਤੀ ਕਿੱਥੇ ਕੀਤੀ, ਮੇਰੇ ਤੇ ਦਿਲ 'ਚ ਇਹ ਸੀ ਵੀ ਕੀ ਪਤਾ ਨੌਕਰੀ ਮਿਲਣੀ ਆ ਕਿ ਨਹੀਂ ਮਿਲਣੀ। ਹੋਰ ਨਹੀਂ ਤੇ ਮੇਰਾ ਮੁੰਡਾ ਤੇ ਵਿਆਹਿਆ ਜਾਏ। ਜੇ ਮੈਨੂੰ ਪਤਾ ਹੁੰਦਾ ਨੌਕਰੀ ਮਿਲ ਜਾਣੀ, ਮੈਂ ਤਾਂ ਕਦੀ ਵੀ ਨਹੀਂ ਰਿਸ਼ਤਾ ਲੈਣਾ ਹਾਲੇ।
ਉਹ ਰਹਿ ਚਲੇ ਹਾਂ ਭਲਾ, ਇੰਨੀ ਜਾਇਦਾਦ ਵਾ।
ਉਹ ਪੁੱਤ, ਮਨ ਦਾ ਡਰਦਾ ਹੀ ਹੈ ਨਾ, ਜਿੰਨਾ ਚਿਰ ਕਿਤੇ ਕੰਮ ਤੇ ਨਾ ਜਾਵੇਂ ਆਵੇਂ, ਕਿਤੇ ਤੂੰ ਸੈੱਟ ਨਾ ਹੋਇਆ ਹੁੰਦਾ ਤੇ ਮੈਂ ਕਿੱਦਾਂ ਤੈਨੂੰ ਕਹਿ ਦਿੰਦੀ ਪਹਿਲਾਂ ਹੀ ਵੀ ਕੋਈ ਨਹੀਂ, ਤੈਨੂੰ ਮਿਲੀ ਮਿਲੀ ਆ ਨੌਕਰੀ।
ਚਲੋ ਹੁਣ ਮੁੱਕਦੀ ਗੱਲ ਇਹ ਆ ਵੀ ਭਾਵੇਂ ਆਵੇ ਉਹਨਾਂ ਦਾ ਜਾਂ ਨਾ ਆਵੇ, ਤੁਸੀਂ ਫੋਨ ਕਰਕੇ ਉਹਨਾਂ ਨੂੰ ਕਹੋ ਵੀ ਆਪਾਂ ਰਿਸ਼ਤਾ ਨਹੀਂ ਕਰਨਾ ਹੈਗਾ।
ਪਰ ਇੱਕ ਗੱਲ ਸੁਣ ਲੈ, ਜੇ ਤੇਰੇ ਪਿਓ ਨੇ ਕੋਈ ਗੱਲਬਾਤ ਕੀਤੀ ਨਾ, ਤੇ ਨਾਲ ਹਾਮੀ ਭਰਨੀ ਪੈਣੀ ਆ।
ਉਹ ਕੋਈ ਨਹੀਂ, ਜਦੋਂ ਕਰਨਗੇ ਤੁਸੀਂ ਮੈਨੂੰ ਦੱਸੋ, ਮੈਂ ਆਪੇ ਹੀ ਕਰ ਲਾਂਗਾ ਉਹਨਾਂ ਨਾਲ ਵੀ ਗੱਲ।
ਚੱਲ ਕੋਈ ਨਹੀਂ, ਭਲਾ ਮੈਂ ਵੇਹਨੀ ਆ ਲਾ ਕੇ ਫੋਨ।
ਆਹ ਕਰੋ ਤੁਸੀਂ, ਕੋਈ ਗੱਲ ਨਹੀਂ, ਤੇ ਹਿੰਮਤ ਜਿਹੀ ਰੱਖ ਕੇ ਤੇ ਨਾ ਕਰ ਦਿਓ।
ਚੱਲ
ਹੁੰਦਾ ਮੰਮੀ ਕੁਝ ਵੀ ਨਹੀਂ ਆ, ਐਵੇਂ ਤੁਸੀਂ ਡਰੀ ਜਾਣ ਡਏ ਹੋ।
ਉਹ ਤਾਂ ਹੁਣ ਮੈਂ ਤੇਰੀ ਗੱਲ ਨਾਲ ਸਹਿਮਤ ਵਾਂ, ਪਰ ਫਿਰ ਵੀ ਮੈਨੂੰ ਇਹ ਆ ਵੀ ਅਗਲਿਆਂ ਨੇ ਕਹਿਣਾ ਪਹਿਲਾਂ ਆਪ ਹੀ ਰਿਸ਼ਤਾ ਮੰਗਿਆ ਸੀ ਤੇ ਆਪ ਹੀ ਹੁਣ ਜੱਟੀ ਨਾ ਕਰਨ ਡੈ ਪਈ।
ਮੰਮੀ, ਕਰਨ ਤੇ ਮੈਂ ਵੀ ਕਰਦਾ, ਪਰ ਕਰਦਾ ਚੰਗਾ ਨਹੀਂ ਨਾ ਲੱਗਦਾ, ਤਾਂ ਕਰਕੇ ਕਹਿਣ ਡਿਆ ਵੀ ਇਹ ਕੰਮ ਤੁਸੀਂ ਕਰ ਲਓ।
ਚੱਲ ਤੂੰ ਚੁੱਪ ਕਰ, ਕੋਈ ਇੱਕ ਅੱਧੇ ਦਿਨ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਕੋਸ਼ਿਸ਼ ਤੇ ਮੈਂ ਕਰੂੰਗੀ ਹੁਣੇ ਲਾਉਣ ਦੀ, ਤੇ ਜੇ ਕਿਸੇ ਵੇਲੇ ਨਾ ਚੁੱਕੇ ਤੇ ਮੈਂ ਏਦਾਂ ਚਾਰਾ ਮਾਰੂੰਗੀ, ਤੂੰ ਜਾ ਕੰਮ ਕਰ ਕਰ।
ਕੋਈ ਨਹੀਂ, ਤੁਸੀਂ ਕਰੋ ਹੁਣੇ ਹੀ।
ਮੈਂ ਵੇਹਨੀ ਆ ਲਾ ਕੇ ਫੋਨ। ਹੈਂ ਪੁੱਤ, ਮੈਨੂੰ ਫੋਨ ਫੜਾ ਦੇ। ਲਿਆ ਪੁੱਤ।
ਚਲੋ ਫੜੋ ਤੇ ਕਰ ਲਿਓ ਹੁਣ।
ਕਰ ਲੈਨੀ ਆ ਬਾਬਾ, ਇਹ ਵੀ ਗੱਲ ਹੁਣ ਛੱਡਦਾ ਹੀ ਨਹੀਂਗਾ। ਹੈਲੋ ਭੈਣ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ? ਹਾਂ, ਬਸ ਅਸੀਂ ਵੀ ਕੰਮ ਕਾਰ ਕਰਕੇ ਹਟੇ ਆ ਤੇ ਹੁਣ ਵਿਹਲੀ ਹੋਈ ਆ ਤੇ ਮੈਂ ਚੱਲ ਫੋਨ ਲਾਉਣੀ ਆ। ਤੁਹਾਡਾ ਆਇਆ ਸੀ ਨਾ ਜਦੋਂ ਫੋਨ, ਤੇ ਮੈਂ ਨਾ ਗੱਲ ਝੱਕਦੀ ਝੱਕਦੀ ਨੇ ਕੀਤੀ ਨਾ। ਹਾਂ, ਅੱਛਾ ਅੱਛਾ। ਉਹ ਨਹੀਂ ਭੈਣ ਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਅਜੇ ਨਾ ਥੋੜਾ ਜਿਹਾ ਮੁੰਡਾ ਵੀ ਨਹੀਂ ਮੰਨਣ ਡਿਆ ਵਿਆਹ ਵੱਲੋਂ। ਕੋਈ ਨਹੀਂ, ਥੋੜਾ ਬਹੁਤਾ ਟਾਈਮ ਤਾਂ ਪਾਉਣਾ ਹੀ ਪੈਣਾ ਵਾ। ਹਾਂ, ਉਹ ਨਹੀਂ ਨਹੀਂ, ਦੱਸਾਂ ਭੈਣ ਜੀ, ਮੇਰਾ ਜੀਤ ਨਹੀਂ ਕਰਦਾ ਗੱਲ ਕਰਨ ਨੂੰ। ਮੁੰਡੇ ਗਰਕਣੇ ਨੇ ਸਾਨੂੰ ਪਹਿਲਾਂ ਦੱਸਿਆ ਹੀ ਨਹੀਂ। ਉਹ ਕਿਸੇ ਹੋਰ ਕੁੜੀ ਨਾਲ ਗੱਲਬਾਤ ਕਰਦਾ ਵਾ ਤੇ ਉਹ ਕਹਿੰਦਾ ਮੈਂ ਹੁਣ ਉੱਥੇ ਵਿਆਹ ਕਰਾਉਣਾ। ਮੇਰਾ ਤੇ ਜੀ ਨਹੀਂ ਕਰਦਾ ਤੁਹਾਡੇ ਨਾਲ ਗੱਲ ਕਰਨ ਨੂੰ ਵੀ ਮੈਂ ਹੁਣ ਤੁਹਾਡੇ ਨਾਲ ਕਿੱਦਾਂ ਗੱਲ ਕਰਾਂ। ਨਹੀਂ ਨਹੀਂ ਭੈਣ ਜੀ, ਨਿਆਣੇ ਦੀ ਜ਼ਿੰਦਗੀ ਵੱਲ ਵੀ ਵੇਖਣਾ ਪੈਂਦਾ ਵਾ। ਅੱਜ ਮੈਂ ਧੱਕੇ ਨਾਲ ਇੱਥੇ ਵਿਆਹ ਕਰਵਾ ਦਾਂ ਮੁੰਡੇ ਦਾ, ਕੱਲ ਨੂੰ ਮੁੰਡੇ ਦਾ ਟਾਈਮ ਨਾ ਲੰਘੇ ਤੇ ਦੱਸੋ ਸਾਰੀ ਜ਼ਿੰਦਗੀ ਕਿੱਦਾਂ ਕੱਢਣੀ। ਨਹੀਂ ਭੈਣ ਜੀ, ਮੈਂ ਆਪਣੇ ਪੁੱਤ ਨੂੰ ਨਾ ਦੁਖੀ ਨਹੀਂ ਵੇਖਣਾ ਚਾਹੁੰਦੀ। ਮੇਰਾ ਪੁੱਤ ਖੁਸ਼ੀ-ਖੁਸ਼ੀ ਨਾ ਜਿੱਥੇ ਵੀ ਉਹਦਾ ਜੀ ਕਰਦਾ ਉਹ ਵਿਆਹ ਕਰਵਾ ਲੇ, ਮੈਨੂੰ ਸਹਿਮਤੀ ਆ। ਨਾਲੇ ਕੋਈ ਗੱਲ ਨਹੀਂ ਭੈਣ ਜੀ, ਤੁਹਾਨੂੰ ਵੀ ਰਿਸ਼ਤੇ, ਏਡੀ ਸੋਹਣੀ ਤੁਹਾਡੀ ਕੁੜੀ ਆ। ਨਹੀਂ ਨਹੀਂ ਨਹੀਂ, ਇਹ ਗੱਲ ਝੂਠੀ ਜੇ, ਮੈਂ ਜ਼ਬਰਦਸਤੀ ਨਹੀਂ ਕਰਨੀ ਹੈਗੀ। ਅੜੀ ਇੱਕ ਮੇਰਾ ਪੁੱਤ ਵਾ, ਮੈਂ ਕਿੱਦਾਂ ਕਹਿ ਦਵਾਂ? ਨਹੀਂ ਨਹੀਂ, ਭਾਵੇਂ ਤੁਸੀਂ ਕਰੋ ਗੁੱਸਾ ਤੇ ਭਾਵੇਂ ਕਰੋ ਗਿਲਾ, ਮੈਨੂੰ ਨਹੀਂ ਜੇ ਇਹ ਕੰਮ ਸਹਿਮਤ ਹੈਗਾ। ਹਾਂ, ਠੀਕ ਆ। ਨਹੀਂ ਭੈਣ ਜੀ, ਮੇਰੇ ਵੱਲੋਂ ਤੁਸੀਂ ਜਵਾਬ ਹੀ ਸਮਝੋ।
ਭੈਣ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਹੋਇਆ ਫਿਰ ਵੀ ਅੱਜ ਤੁਹਾਡੇ ਮੁੰਡੇ ਨੂੰ ਹੋਰ ਕੋਈ ਕੁੜੀ ਪਸੰਦ ਆ ਗਈ ਆ?
ਭੈਣ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵਾਂ, ਮੈਂ ਕੁੜੀ ਨੂੰ ਆਪ ਹੀ ਪਸੰਦ ਕੀਤਾ ਵਾ, ਪਰ ਹੁਣ ਦੱਸੋ ਅਸੀਂ ਕੀ ਕਰੀਏ? ਅਸੀਂ ਤੇ ਦੋਵਾਂ ਜੀਆਂ ਨੇ ਸਿਰ ਦੀਆਂ ਠੀਕਰੀਆਂ ਵੀ ਭੰਨ ਛੱਡੀਆਂ ਵਾ ਵੀ ਪੁੱਤ ਏਦਾਂ ਨਾ ਕਰ, ਸਾਡੀ ਬੇਇੱਜ਼ਤੀ ਨਾ ਕਰਾ। ਹੁਣ ਉਹ ਅੱਗੋਂ ਪਤਾ ਕੀ ਆਂਦਾ? ਆਂਦਾ ਮੈਂ ਕੁਛ ਖਾ ਕੇ ਮਰ ਜਾਣਾ। ਤੇ ਦੱਸ, ਮੇਰਾ ਤੇ ਇੱਕ ਪੁੱਤ ਵਾ, ਮੈਂ ਕਿਹਦੇ ਵੱਲ ਵੇਖਣਾ ਵਾ?
ਹਾਂ, ਨਹੀਂ ਨਹੀਂ, ਸਾਡੇ ਘਰ 'ਚ ਪਈ ਜੇ ਲੜਾਈ ਤੇ ਕੋਈ ਸਾਡੀ ਵਾਹ ਨਹੀਂ ਜੇ। ਉਹਦਾ ਤਾਂ ਪਿਓ ਸਗੋਂ ਮੇਰੇ ਨਾਲ ਲੜਨ ਡਿਆ ਹੈਗਾ, ਤੇ ਮੈਂ ਕਿਹਾ ਦੱਸ ਹੁਣ ਮੈਂ ਵੀ ਘਰ ਵਿੱਚ ਕੀ ਕਰਾਂ, ਮੇਰਾ ਕਿਹੜਾ ਜੀ ਕਰਦਾ ਸੀ। ਹਾਂ, ਨਹੀਂ ਨਹੀਂ ਭੈਣ ਜੀ, ਇਹ ਗੱਲ ਵਾ ਵੀ ਮੁੰਡੇ ਨੇ ਬੜਾ ਕਲੇਸ਼ ਪਾਇਆ। ਸਾਡੀ ਵੀ ਨਾ ਮੇਰੀ ਭੈਣ ਬਣ ਕੇ ਮਿੰਨਤ ਵਾਲੀ ਗੱਲ ਵਾ, ਇੰਨਾ ਕੁ ਟਾਈਮ ਤੁਹਾਨੂੰ ਹੁਣ ਕੱਢਣਾ ਹੀ ਪੈਣਾ ਸਾਡਾ। ਹਾਂ ਜੇ ਤੁਸੀਂ
ਆ ਕਿਹਦਾ ਫੋਨ ਆਉਣ ਡਿਆ ਵਾ?
ਤੇ ਮੇਰੀ ਧੀ ਦਾ ਕੀ ਬਣੂਗਾ? ਤੁਸੀਂ ਇਹ ਨਹੀਂ ਸੋਚਿਆ?
ਬੰਦ ਕਰ ਫੋਨ ਇੱਕ ਮਿੰਟ। ਮੇਰੀ ਗੱਲ ਸੁਣ, ਉਹ ਸਾਰੀ ਦੁਨੀਆ ਦਾ ਝੂਠ ਤੇਰੇ ਕੋਲ ਹੀ ਆ।
ਉਹ ਮੇਰੀ ਗੱਲ ਸੁਣ, ਕੱਲ ਹੀ ਰੋਣ ਡਈ ਆ, ਕੀ ਗੱਲ ਹੋ ਗਈ ਆ? ਹੈਂ?
ਰੋਣਾ ਰਾਣਾ ਕੀ ਆ ਮੈਂ?
ਹੈਂ?
ਪਿੰਦਰ ਦੀ ਮੰਮੀ ਦਾ ਫੋਨ ਆਇਆ ਸੀਗਾ ਤੇ ਸਾਫ਼ ਜਵਾਬ ਦੇਤਾ ਜੇ।
ਤੇ ਕੀ ਆਂਦੀ ਉਹ? ਉਹ ਹੋਇਆ ਕੀ ਇਹ ਦੱਸ ਨਾ।
ਹੋਣਾ ਕੀ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਾਡੀ ਧੀ ਦੀ ਕਿਸਮਤ ਇੰਨੀ ਮਾੜੀ ਆ।
ਹੈਂ?
ਜਿਹੜੀ ਕੁੜੀ ਨਾਲ ਗੱਲ ਹੋ ਗਈ ਤੇਰੇ ਮੁੰਡੇ ਦੀ?
ਤੇ ਗਲੋਂ ਤੇ ਮੈਂ ਲਾਉਣੀ ਸੀ ਨਾ ਕਿਸੇ ਤਰੀਕੇ ਨਾਲ।
ਹੁਣ ਤੂੰ ਗਲੋਂ ਲਾਹੁਣ ਡੈ ਪਈ ਆ, ਪਰ ਤੂੰ ਉਹਨਾਂ ਗਰੀਬਾਂ ਦੀ ਇੱਜ਼ਤ ਨਾਲ ਡਈ ਆ ਖੇਡਣ। ਤੈਨੂੰ ਸ਼ਰਮ ਆਉਂਦੀ ਕਿ ਨਹੀਂ ਥੋੜੀ ਬਹੁਤੀ?
ਤੇ ਜੇ ਮੈਂ ਨਾ ਇੰਨੀ ਗੱਲ ਕਹਿੰਦੀ, ਇਹ ਰਿਸ਼ਤਾ ਇੱਥੇ ਉਹ ਅਗਲੇ ਆਂਦੇ ਹੁਣ ਵਿਆਹ ਕਰੋ, ਤੇ ਦੱਸੋ ਮੈਂ ਵਿਆਹ ਕਿੱਦਾਂ ਕਰਾਂ? ਮੁੰਡਾ ਮੰਨਦਾ ਨਹੀਂਗਾ।
ਮੁੰਡਾ ਕਿਉਂ ਨੀ ਗਾ ਮੰਨਦਾ? ਮੁੰਡਾ ਨੀ ਗਾ ਮੰਨਦਾ, ਵਿਆਹ ਕਰੋ ਹੁਣ।
ਤੇ ਮੁੰਡੇ ਦੀ ਜ਼ਿੰਦਗੀ ਵੱਲ ਵੀ ਵੇਖਣਾ ਕਿ ਸਾਰੀ ਉਮਰ ਮੁੜ ਕੇ ਰੋਂਦੇ ਦੀ ਕੱਢ ਛੱਡਣੀ ਜੇ।
ਰੋਂਦਾ ਰਹੇ।
ਉਹ ਗੱਲ ਆਪਣੀਆਂ ਮਰਜ਼ੀਆਂ ਨਾ ਕਰਿਆ ਕਰੋ।
ਉੱਥੇ ਤੂੰ ਕਿਉਂ ਜਾਂਦੀ ਉੱਥੇ ਭੱਜ ਭੱਜ ਕੇ? ਉੱਥੇ ਕੁੜੀ ਨੂੰ ਜਾ ਕੇ ਵੇਖਣੀ ਆ ਤੇ ਨਾਲ ਮੁੰਡਾ ਵੀ ਖੜਨੀ ਆ।
ਜੇ ਮੈਂ ਜਾਨੀ ਹਾਂ ਨਾ, ਮੇਰੀ ਸੁਣੋ ਗੱਲ, ਤੇ ਮੈਂ ਜਵਾਬ ਵੀ ਆਪੇ ਦੇਤਾ, ਤੁਹਾਨੂੰ ਕੋਈ ਲੋੜ ਨਹੀਂ ਗੱਲ ਵਿੱਚ ਆਉਣ ਦੀ। ਅਰਮਾਨ ਨਾ ਬਹੋ।
ਤੈਨੂੰ ਤਾਂ ਕੋਈ ਸ਼ਰਮ ਹਯਾ ਹੀ ਨਹੀਂ। ਲੋਕਾਂ ਨੇ ਕਹਿਣਾ ਉੱਥੇ ਜਨਾਨੀ ਦੀ ਚੌਧਰ ਬੰਦੇ ਨੂੰ ਪੁੱਛਦਾ ਹੀ ਕੋਈ ਨਹੀਂ ਘਰ 'ਚ।
ਉਹ ਕੋਈ ਗੱਲ ਨਹੀਂ, ਅਸੀਂ ਕਿਹੜਾ ਉਹਨਾਂ ਕੋਲ ਕੁਛ ਲੈ ਕੇ ਖਾ ਲਿਆ।
ਕੀ ਲੈਣਾ ਉਹਨਾਂ ਕੋਲੋਂ? ਮੇਰਾ ਜੀ ਕਰਦਾ ਤੇਰਾ ਮਾਰਾਂ ਕਢਾ ਕੇ।
ਡੈਡੀ,
ਉਹ ਜਾ ਪਰੇ ਹੈਗਾ ਤੂੰ ਕਲੰਕਾ ਜਿਹਾ।
ਮੇਰੀ ਗੱਲ ਸੁਣੋ, ਤੁਸੀਂ ਮੇਰੀ ਮਾਂ ਦੇ ਹੱਥ ਕਿੱਦਾਂ ਚੁੱਕਣ ਲੱਗੇ ਹੋ?
ਤੇਰੀ ਜ਼ਿਆਦਾ ਮਾਂ ਵਾ ਲੱਗਾ ਤੂੰ ਬੇਇੱਜ਼ਤੀ ਕਰਾ ਕੇ ਰੱਖਤੀ ਆ।
ਖਬਰਦਾਰ ਜੇ ਕੋਈ ਗੱਲ ਕੀਤੀ ਉਹਨਾਂ ਨੂੰ ਤੇ।
ਨਹੀਂ, ਤੁਹਾਡੀ ਬੇਇੱਜ਼ਤੀ ਕਾਹਦੀ ਆ? ਤੁਸੀਂ ਕਿਹੜਾ ਜਵਾਬ ਦਿੱਤਾ? ਜਵਾਬ ਤਾਂ ਮੈਂ ਦਿੱਤਾ ਵਾ।
ਤੁਸੀਂ ਗਾਜਰਾਂ ਮੂਲੀਆਂ ਸਮਝਦੀਆਂ ਕਿਸੇ ਦੀਆਂ ਧੀਆਂ?
ਕਿਸੇ ਦੀਆਂ ਧੀਆਂ, ਜਦੋਂ ਨਹੀਂ ਸਾਡੇ ਮੁੰਡੇ ਨੂੰ ਪਸੰਦ ਤਾਂ ਅਸੀਂ ਧੱਕੇ ਨਾਲ ਕਿੱਦਾਂ ਵਿਆਹ ਕਰ ਲਈ?
ਮੁੰਡਾ ਤੇਰਾ ਬਹੁਤ ਮੈਂ ਨਾ ਅਕਸ਼ੇ ਕੁਮਾਰ ਆ।
ਉਹ ਡੈਡੀ, ਤੁਸੀਂ ਚੁੱਪ ਕਰਕੇ ਬਹੋ, ਜਾਓ ਆਪਣਾ ਕੰਮ ਕਰੋ। ਮੰਮੀ, ਹੋ ਗਈ ਗੱਲ, ਇਹ ਦੱਸੋ ਤੁਸੀਂ।
ਜਵਾਬ ਮੈਂ ਦੇਤਾ ਵਾ, ਪਰ ਇਹ ਨੀ ਮੇਰਾ ਖਹਿੜਾ ਛੱਡਣ ਡਿਆ ਜੇ ਵੀ।
ਉਹ ਤੁਸੀਂ ਇੱਧਰ ਆਓ, ਉੱਠੋ, ਇਹਨਾਂ ਲੱਗੋ ਨਾ, ਇਦਾਂ ਕਰਦੇ ਰਹਿਣਾ ਵਾ।
ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਵਿਆਹ 'ਚ ਬਿਲਕੁਲ ਤੁਹਾਡੇ ਨਾਲ ਸਹਿਮਤ ਨਹੀਂ ਹੋਣਾ ਕਿਸੇ ਗੱਲ ਦੇ। ਉੱਥੇ ਵਿਆਹ ਹੋਣਾ ਹੋਣਾ ਵਾ, ਦੂਜੇ ਦਾ ਹੋਣਾ ਤਾਂ ਮੈਂ ਨਹੀਂ ਜੇ ਕਿਸੇ ਗੱਲ 'ਚ ਵੀ ਆਉਣਾ।
ਮੰਮੀ ਆ ਜਾਓ ਤੁਸੀਂ।
ਚੁੱਪ ਕਰਕੇ ਤੇ ਬਹਿ ਜਾ, ਆਪੇ ਮੈਂ
ਤੂੰ ਬਹਿ ਚੁੱਪ ਕਰਕੇ।
ਨਹੀਂ, ਜਵਾਬ ਉਹਨੇ ਕਿਹੜੀ ਗੱਲ ਤੇ ਦਿੱਤਾ ਵਾ?
ਮੰਮੀ, ਕੀ ਗੱਲ ਹੋਈ ਆ? ਕਿਉਂ ਰੋਣ ਡਏ ਆ?
ਪੁੱਤ ਕੋਈ ਗੱਲ ਕੁਛ ਨਹੀਂ ਹੋਇਆ ਪੁੱਤ, ਜਾ ਤੂੰ ਜਾ ਕੰਮ ਕੁਮ ਕਰ ਜਾ ਕੇ ਤੂੰ।
ਮੇਰੀ ਗੱਲ ਸੁਣ, ਹੁਣ ਨਾ ਤੂੰ ਬਿਮਾਰ ਨਾ ਹੋ ਜੀ, ਕੋਈ ਗੱਲ ਨਹੀਂ, ਗੱਲ ਕਰ ਲਾਂਗੇ ਅਸੀਂ, ਠੀਕ ਆ?
ਦੱਸੋ ਪਹਿਲਾਂ ਕਿਉਂ ਰੋਣ ਡਏ ਆ? ਡੈਡੀ ਜੀ, ਕੀ ਗੱਲ ਹੋਈ ਆ? ਦੱਸੋ ਤਾਂ ਸਹੀ।
ਹੈਂ? ਪਤਾ ਨਹੀਂ ਇਹਨੂੰ ਕੋਈ ਫੋਨ ਫਾਨ ਆਇਆ ਵਾ।
ਕਿਹਦਾ ਫੋਨ ਆਇਆ ਵਾ?
ਪੁੱਤ ਕੋਈ ਨਹੀਂ, ਤੂੰ ਕੀ ਲੈਣਾ ਪੁੱਛ ਕੇ, ਜਾ ਤੂੰ ਕੰਮ ਕਰ ਆਪਣਾ ਜਾ ਕੇ।
ਨਹੀਂ ਨਹੀਂ, ਮੈਨੂੰ ਦੱਸੋ ਪਹਿਲਾਂ ਕੀ ਗੱਲ ਹੋਈ ਆ, ਕਿਉਂ ਰੋਣ ਡੇ ਤੁਸੀਂ?
ਕੀ ਦੱਸਾਂ ਆਪਣੀ ਧੀ ਨੂੰ ਮੈਂ ਵੀ ਜਵਾਬ ਦੇਤਾ ਉਹਨਾਂ ਨੇ।
ਦੱਸਣਾ ਤੇ ਪੈਣਾ ਹੀ ਆ।
ਮੰਮੀ, ਜਵਾਬ ਕਿਹੜੀ ਗੱਲ ਤੋਂ ਦੇ ਦਿੱਤਾ ਵਾ? ਅਸੀਂ ਕਿਹੜਾ ਉਹਨਾਂ ਨੂੰ ਕੁਛ ਕਿਹਾ?
ਪੁੱਤ ਦੀ ਮੰਮੀ ਕਹਿੰਦੀ ਆ ਵੀ ਮੇਰੇ ਮੁੰਡੇ ਨੂੰ ਕੋਈ ਹੋਰ ਕੁੜੀ ਪਸੰਦ ਆ ਗਈ ਆ।
ਨਾਲੇ ਨੌਕਰੀ ਮਿਲ ਗਈ ਆ ਨਾ, ਨਜ਼ਰਾਂ ਬਦਲ ਗਈਆਂ ਵਾ, ਠੀਕ ਨੀ?
ਕੋਈ ਨਹੀਂ, ਤੂੰ ਪੁੱਤ ਫਿਕਰ ਨਾ ਕਰੀ ਕਿਸੇ ਗੱਲ ਦਾ।
ਜਦੋਂ ਵਿਹਲਾ ਸੀ ਨਾ ਉਹ, ਉਦੋਂ ਤਰਲੇ ਮਾਰਦੀ ਫਿਰਦੀ ਸੀ ਉਹ ਜਨਾਨੀ।
ਚਲੋ ਕੋਈ ਨਹੀਂ ਮੰਮੀ, ਤੁਸੀਂ ਐਵੇਂ ਇਦਾਂ ਨਾ ਕਰੋ।
ਚੱਲ ਕੋਈ ਗੱਲ, ਤੂੰ ਮਨ ਹੌਲਾ ਨਾ ਕਰ ਹੁਣ, ਕੋਈ ਗੱਲ ਨਹੀਂ ਗੀ।
ਜੋ ਮੇਰੀ ਕਿਸਮਤ 'ਚ ਹੋਊਗਾ ਉਹੀ ਰਹਿਣਾ ਵਾ,
ਆਹੋ, ਕੋਈ ਗੱਲ ਨਹੀਂ ਗੀ।
ਮੈਂ
ਵੱਖਰਾ ਨਹੀਂ ਕੁਛ
ਹਾਂ,
ਕਦੀ ਸੋਚਿਆ ਵੀ ਨਹੀਂ, ਮੈਂ ਤੇ ਇੰਨੀ
ਮਿਲ ਜਾਂਦਾ ਹੁੰਦਾ।
ਤੂੰ ਨਾ ਕੋ ਕਰਾ ਲਈ।
ਖੁਸ਼ ਸੀਗੀ, ਮੈਂ ਤੇ ਇਹ ਸੋਚਦੀ ਸੀ ਕਿ ਮੇਰੀ ਧੀ ਦੀ ਕਿਸਮਤ ਬੜੀ ਚੰਗੀ ਆ।
ਮੰਮੀ, ਕੀ ਪਤਾ ਰੱਬ ਨੇ ਕੁਛ ਚੰਗਾ ਹੀ ਨਹੀਂ ਕੀਤਾ, ਜੋ ਰੱਬ ਕਰਦਾ ਵਧੀਆ ਹੀ ਕਰਦਾ ਵਾ। ਤੁਸੀਂ ਏਦਾਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
ਉਹ ਮੈਂ ਉਹ ਤੇ ਗੱਲ ਕਹਿਣ ਡਿਆ, ਮੈਂ ਜੋ ਕੁਦਰਤ ਕਰਦੀ ਚੰਗਾ ਕਰਦੀ ਆ, ਠੀਕ ਆ।
ਨਹੀਂ ਮਨਜਿੰਦਰ, ਇਹ ਕੰਮ ਚੰਗਾ ਨਹੀਂ ਕੀਤਾ ਉਹਨਾਂ ਨੇ, ਉਹਨਾਂ ਨੂੰ ਭੁਗਤਣਾ ਪੈਣਾ ਵਾ,
ਅਜੇ ਤੇ ਧੀ ਸਾਡੀ ਘਰ ਵਾ। ਹੈਂ,
ਮੰਮੀ, ਜੇ ਉਹਨਾਂ ਨੇ ਨਹੀਂ ਨਾ ਸਹੀ ਕੀਤਾ, ਉਹਨਾਂ ਨੂੰ ਆਪਣੇ ਆਪ ਹੀ ਉਹਦਾ ਮਿਲ ਜਾਣਾ ਵਾ।
ਵੇਖ ਲਿਓ।
ਬਿਲਕੁਲ ਬਿਲਕੁਲ।
ਸਹੀ ਗੱਲ ਆ ਪੁੱਤ, ਵੇਖੀ ਇਹਨਾਂ ਨੇ ਵਸਣਾ ਨੀਗਾ, ਉੱਜੜ ਜਾਣਾ ਇਹਨਾਂ ਨੇ।
ਵੇਖ ਮੇਰੀ ਗੱਲ ਸੁਣ, ਸਿਆਣੇ ਕਹਿੰਦੇ ਜੈਸੀ ਕਰਨੀ ਵੈਸੀ ਭਰਨੀ, ਇਹੋ ਕਰਮ ਉਹਨਾਂ ਦੇ ਅਗਾੜੀ ਆਉਣਾ ਵਾ।
ਸਹੀ ਗੱਲ ਆ, ਸਹੀ ਗੱਲ ਆ ਪੁੱਤ।
ਜੇ ਅੱਜ ਸਾਡੇ ਨਾਲ ਇਸ ਤਰ੍ਹਾਂ ਕੀਤਾ ਤੇ।
ਤੂੰ ਨਾ ਪੁੱਤ ਆਪਣੇ ਦਿਲ ਤੇ ਗੱਲ ਲਾਵੀਂ ਚੰਗਾ।
ਆਹੋ
ਨਹੀਂ ਮੰਮੀ, ਮੈਂ ਕੀ ਲਾਉਣੀ ਆ, ਤੁਸੀਂ ਨਾ ਟੈਨਸ਼ਨ ਲਓ, ਕੁਛ ਨਹੀਂ ਹੁੰਦਾ। ਪਰ ਮੰਮੀ, ਇੱਕ ਗੱਲ ਨਹੀਂ ਸਮਝ ਆਈ ਕਿ ਉਹਨਾਂ ਨੇ ਇਦਾਂ ਕੀਤਾ ਕਿਉਂ ਵਾ? ਮੈਂ ਤਾਂ ਦਿਨ ਰਾਤ ਅਰਦਾਸਾਂ ਕਰਦੀ ਨਹੀਂ ਥੱਕਦੀ ਕਿ ਚੱਲ ਨੌਕਰੀ ਮਿਲ ਜੇ ਉਹਨੂੰ, ਤੇ ਮਿਲ ਗਈ ਤਾਂ ਉਹਨੇ ਤੇ ਨਜ਼ਰਾਂ ਹੀ ਬਦਲ ਲਈਆਂ ਵਾ।
ਵੇਖ ਲਾ ਪੁੱਤ ਕਿੱਦਾਂ ਦੁਨੀਆ ਬਦਲ ਜਾਂਦੀ ਆ, ਅੱਜ ਪਤਾ ਲੱਗਾ ਈ ਉਹ।
ਮੰਮੀ, ਚੱਲ ਵਧੀਆ ਹੋਇਆ ਅੱਜ ਪਤਾ ਲੱਗ ਗਿਆ ਵਾ। ਜੇ ਕਿਤੇ ਵਿਆਹ ਤੋਂ, ਡੈਡੀ ਜੀ, ਵਿਆਹ ਤੋਂ ਬਾਅਦ ਪਤਾ ਲੱਗਦਾ ਤੇ ਫਿਰ ਕਿੰਨਾ ਔਖਾ ਲੱਗਣਾ ਸੀਗਾ।
ਧੀਏ ਪੁੱਤ, ਕਲਯੁੱਗ ਆ, ਕਲਯੁੱਗ ਅੱਜ ਕੱਲ।
ਚੰਗਾ ਸਗੋਂ ਪਹਿਲਾਂ ਹੀ ਰੱਬ ਨੇ ਸਹੀ ਦਿਖਾਇਆ।
ਸਹੀ ਗੱਲ ਵਾ, ਬਿਲਕੁਲ ਸੱਚ ਕਹਿਣ ਡਈ ਆ।
ਸਹੀ ਗੱਲ ਵਾ, ਮੁੜ ਕੇ ਕਿਹੜੇ ਖੂਹ 'ਚ ਪੈਣਾ ਸੀ।
ਹੈਂ, ਜੇ ਬਾਅਦ ਵਿੱਚ ਤਲਾਕ ਦੇ ਦਿੰਦੇ ਮੇਰੀ ਧੀ ਨੂੰ ਤੇ ਆਪਾਂ ਕੀ ਕਰਨਾ ਸੀ? ਆਪਾਂ ਤਾਂ ਅੱਖਾਂ ਸਾਹਮਣੇ ਕਰਨ ਜੋਗੇ ਨਹੀਂ ਰਹਿਣਾ ਲੋਕਾਂ ਦੇ।
ਉਹ ਤੇ ਗੱਲ ਵਾ ਨਾ। ਬਿਲਕੁਲ ਬਿਲਕੁਲ।
ਚੱਲ ਅਜੇ ਤੇ ਕਿਸੇ ਨੂੰ ਪਤਾ ਵੀ ਨਹੀਂਗਾ ਵੀ ਇਹਨਾਂ ਨੇ ਰਿਸ਼ਤਾ ਕੀਤਾ ਕਿ ਨਹੀਂ ਕੀਤਾ। ਪੁੱਤ ਮੈਂ ਤਾਂ ਹੀ ਆਂਦੀ ਸੀ ਨਾ ਵੀ ਕਿਸੇ ਨਾਲ ਗੱਲ ਨਾ ਕਰੀ ਅਜੇ। ਵੇਖ ਲੈ ਲੋਕੀ ਕਿੱਦਾਂ ਬਦਲ ਜਾਂਦੇ ਆ। ਆਪ ਹੀ ਸਾਡੇ ਘਰ ਆਉਂਦੀ ਰਹੀ ਆ, ਆਪ ਹੀ ਆਣ ਕੇ ਰਿਸ਼ਤੇ ਮੰਗਦੀ ਰਹੀ, ਆਪਾਂ ਕਿਹੜੇ ਗਏ ਇਹਦੇ ਘਰ?
ਮੰਮੀ, ਮੈਂ ਤਾਂ ਪਹਿਲੇ ਦਿਨ ਤੋਂ ਹੀ ਕਹਿੰਦੀ ਸੀ ਕਿ ਮੈਨੂੰ ਨਹੀਂ ਚੰਗੀ ਲੱਗਦੀ ਹੈਗੀ, ਏਦਾਂ ਰਾਹ ਜਾਂਦੇ ਥੋੜੀ ਰਿਸ਼ਤੇ ਹੋ ਜਾਂਦੇ ਆ।
ਹੈਂ, ਗੱਲ ਤੇ ਪੁੱਤ ਤੇਰੀ ਸਹੀ ਆ, ਪਰ ਅਗਲੀ ਜਦੋਂ ਘਰੇ ਪਹੁੰਚ ਗਈ।
ਉਦੋਂ ਤੇ ਕੁੜੀਏ ਮਰ ਮਰ ਜਾਂਦੀ ਸੀ, ਹੈਂ, ਮੇਰੇ ਮੁੰਡੇ ਦਾ ਬਜਣਾ ਨਹੀਂਗਾ, ਆਊਂ ਜਾਊਂ।
ਆਹੋ, ਬਸ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਬਸ ਇੱਕ ਵਾਰੀ ਆਪਣੀ ਕੁੜੀ ਦਾ ਰਿਸ਼ਤਾ ਦੇ ਦਿਓ।
ਆਹੋ,
ਪੁੱਤ ਅਸੀਂ ਕਿਹੜਾ ਉਹਦੇ ਘਰ ਗਏ ਸੀਗੇ, ਤੇ ਪਰ ਹੁਣ ਵੇਖ ਲੈ ਕਿੱਡਾ ਧੱਕਾ ਲੱਗਾ ਵਾ ਸਾਨੂੰ।
ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਜੋ ਰੱਬ ਨੇ ਕੀਤਾ ਸਹੀ ਕੀਤਾ ਵਾ। ਤੁਸੀਂ ਭੁੱਲ ਜਾਓ ਹੁਣ ਜੋ ਹੋਇਆ ਸੀਗਾ, ਕੋਈ ਨਹੀਂ।
ਚੱਲ ਕੋਈ ਗੱਲ ਨਹੀਂ। ਹੈਂ,
ਚਲੋ ਕੋਈ ਨਹੀਂ ਪੁੱਤ। ਵੇਖ ਲਓ ਕਿੰਨੇ ਹੌਸਲੇ ਵਾਲੀ ਆ ਧੀ ਸਾਡੀ, ਹੈਂ, ਸਾਨੂੰ ਸਮਝਾਉਣ ਡਈ ਆ। ਕੋਈ ਹੋਰ ਹੁੰਦੀ ਨਾ ਤੇ ਰੋ ਰੋ ਕੇ ਮਰ ਜਾਣਾ ਸੀਗਾ। ਇੱਕ ਪਾਸੇ ਬੱਚੇ ਨੇ ਸੋਚਿਆ ਹੁੰਦਾ ਵਾ ਵੀ ਮੇਰਾ ਉੱਥੇ ਰਿਸ਼ਤਾ ਹੋਣਾ, ਮੈਂ ਉਸੇ ਘਰ ਜਾਣਾ ਵਾ, ਤੇ ਯਕਦਮ ਪੈਰ ਤੇ ਆਣ ਕੇ ਕੋਈ ਜਵਾਬ ਦੇ ਦੇ ਤੇ ਬੰਦੇ ਦਾ ਮਨ ਹੀ ਟੁੱਟ ਜਾਂਦਾ।
ਉਹ ਚੱਲ ਕੋਈ ਗੱਲ ਨਹੀਂ। ਉਹ ਚੱਲ ਨਾ, ਜੋ ਕੁਦਰਤ ਨੇ ਕੀਤਾ ਚੰਗਾ ਕੀਤਾ ਵਾ, ਠੀਕ ਨੀ ਗੱਲ? ਕੁੜੀ ਵਾਲੀ ਵੀ ਸਿਆਣੀ ਸੀ ਵੀ ਹੁਣ ਤੇਰੇ ਮਾੜਾ ਮੋਟਾ ਠੀਕ ਨੀ ਰਿਸ਼ਤਾ ਹੋਇਆ ਤੇ ਮੁੜ ਕੇ ਜੇ ਵਿਆਹ ਕੇ ਛੱਡ ਦੇ ਤੇ ਮੁੜ ਕੇ ਕਰਨਾ ਸੀ।
ਸਹੀ ਗੱਲ ਵਾ, ਅਜੇ ਤਾਂ ਲੋਕਾਂ ਨੂੰ ਪਤਾ ਨਹੀਂਗਾ ਤੇ ਫਿਰ ਸਾਰਿਆਂ ਨੂੰ ਪਤਾ ਲੱਗ ਜਾਣਾ ਤੇ ਫਿਰ ਕੀ ਬਣਦਾ।
ਉਹ ਤੇ ਗੱਲ ਵਾ।
ਹਾਏ ਰੱਬਾ, ਇਹ ਹੋ ਕੀ ਗਿਆ ਵਾ ਸਾਡੇ ਨਾਲ? ਮੇਰੀ ਮੰਮੀ ਨੇ ਤਾਂ ਉੱਦਾਂ ਹੀ ਟੈਨਸ਼ਨ ਲੈ ਲੈਣੀ ਆ। ਪਤਾ ਨਹੀਂ ਰੱਬਾ ਤੂੰ ਕੀ ਕੀਤਾ, ਅਸੀਂ ਤਾਂ ਇੰਨੀਆਂ ਅਰਦਾਸਾਂ ਕਰਦੇ ਹੁੰਦੇ ਸੀ। ਰੱਬਾ, ਮੇਰੇ ਮਾਂ ਪਿਓ ਨੇ ਤਾਂ ਇੰਨਾ ਕੁਝ ਸੋਚਿਆ ਸੀ, ਸਾਡੀਆਂ ਤਾਂ ਸਾਰੀਆਂ ਉਮੀਦਾਂ ਤੇ ਪਾਣੀ ਫੇਰਤਾ। ਪਰ ਪਿੰਦਰ ਹੁਣਾਂ ਨੇ ਚੰਗਾ ਨਹੀਂ ਕੀਤਾ, ਜੋ ਵੀ ਕੀਤਾ ਉਹਨਾਂ ਨੇ ਮੇਰੀ ਮਾਂ ਪਿਓ ਦਾ ਦਿਲ ਬੜਾ ਦੁਖਾਇਆ ਵਾ। ਕੋਈ ਨਹੀਂ, ਰੱਬ ਉਹਨਾਂ ਦਾ ਆਪੇ ਦੇਖੂਗਾ, ਆਪੇ ਰੱਬ ਨੇ ਉਹਨਾਂ ਕੋਲੋਂ ਬਦਲਾ ਲੈ ਲੈਣਾ ਇਸ ਗੱਲ ਦਾ।